ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਮੇਰੇ ਜਿਗਰੀ ਯਾਰ ਜੌਨ ਸਿੰਘ ਨਾਲ ਮਿਲਾ ਰਹੇ ਹਾਂ, ਜੋ ਕਿ ਜ਼ਿਮੀਂਦਾਰਾਂ ਦਾ ਮੁੰਡਾ, ਤਕਰੀਬਨ 15-16 ਕਿੱਲੇ ਜ਼ਮੀਨ ਆ ਬਈ ਉਹਨਾਂ ਕੋਲ, ਪਰ ਫਿਰ ਵੀ ਉਹ ਸੰਗ ਨਹੀਂ ਮੰਨਦਾ, ਕਿਉਂਕਿ ਉਹਨੇ ਇੱਕ ਨਵਾਂ ਬਿਜ਼ਨਸ ਸਟਾਰਟ ਕੀਤਾ ਆਪਣਾ ਬੱਕਰੀਆਂ ਦਾ, ਜਿਹਤੋਂ ਲੋਕ ਸੰਗ ਮੰਨਦੇ ਨੇ, ਕਿਉਂਕਿ ਉਹਨੇ ਬਈ ਸੰਗ ਨਾਂ ਦੀ ਕੋਈ ਚੀਜ਼ ਨਹੀਂ ਮੰਨੀ। ਆਪਾਂ ਤੁਹਾਨੂੰ ਉਹਦੇ ਅੱਜ ਰੂਬਰੂ। ਬਾਈ ਜੌਨ, ਕੀ ਹਾਲ ਚਾਲ?
ਠੀਕ ਆ ਬਾਈ, ਕੀ ਹਾਲ ਨੇ ਸਤਨਾਮ?
ਵਧੀਆ ਵੀਰੇ, ਠੀਕ ਠਾਕ, ਵਧੀਆ?
ਹਾਂ, ਚੜ੍ਹਦੀ ਕਲਾ।
ਕਿਵੇਂ ਵਿੱਕੀ ਬਾਈ? ਵਧੀਆ ਬਾਈ। ਜੌਨ ਬਾਈ, ਪਹਿਲਾਂ ਤਾਂ ਆਪਣਾ ਮਤਲਬ ਕਿ ਨਾਮ ਵਗੈਰਾ ਹਨਾ, ਪਿੰਡ ਦਾ ਨਾਮ ਪ੍ਰੋਪਰ ਸਾਰਾ ਦੱਸੋ, ਐਡਰੈਸ ਸਾਰਾ, ਤੇ ਆਪਣੀ ਡੇਟ ਆਫ ਬਰਥ ਵੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਹਨਾ ਇਹ ਕੰਮ ਕਰਦੇ ਨੂੰ?
ਬਾਈ, ਮੇਰਾ ਨਾਮ ਸਤਨਾਮ ਸਿੰਘ, ਤੈਨੂੰ ਪਤਾ ਹੀ ਹੈ, ਜੌਨ ਸਿੰਘ ਹੈਗਾ।
ਜੀ।
ਪਿੰਡ ਆਪਣਾ ਰਾਜੀ ਹੈਗਾ।
ਰਾਜੀ ਹੈ।
ਜ਼ਿਲ੍ਹਾ ਬਰਨਾਲਾ ਹੈਗਾ। ਐਡਰੈਸ ਆਪਣਾ ਤੁਹਾਨੂੰ ਪਤਾ ਹੀ ਆ ਵੀ 9878333094 ਆਪਣਾ ਮੋਬਾਈਲ ਨੰਬਰ ਆ। ਤੇ ਮੈਨੂੰ ਇਹ ਕੰਮ ਕਰਦੇ ਨੂੰ ਬਾਈ ਆ ਜਨਵਰੀ ਦੇ ਵਿੱਚ ਚੌਥਾ ਸਾਲ ਚੱਲ ਪੈਣਾ।
ਠੀਕ ਹੈ।
ਹਾਂਜੀ, ਤੇ ਬਸ ਠੀਕ ਆ ਜੀ, ਅੱਗੇ ਚੱਲੀ ਜਾਂਦਾ।
ਤੇ ਬਾਈ ਆਪਣੀ ਪੜ੍ਹਾਈ ਕਿੰਨੀ ਹੋਈ ਹੈ?
ਮੈਂ ਬਾਈ ਪੋਸਟ ਗ੍ਰੈਜੂਏਟ ਹਾਂ।
MA ਕਰੀ?
MA ਕੀਤੀ ਹੋਈ ਹੈ, ਹਾਂਜੀ।
ਕਾਹਦੀ MA?
MA ਮੇਰੀ ਪੰਜਾਬੀ ਹੈ।
ਠੀਕ ਹੈ।
ਹਾਂਜੀ।
ਠੀਕ।
ਉਹਦੇ ਨਾਲ ਨਾਲ ਮੰਨ ਲਓ ਮੈਂ 6 ਸਾਲ RMP ਦਾ ਕੰਮ ਕੀਤਾ ਹੈਗਾ ਡਾਕਟਰ ਦਵਿੰਦਰ ਕੋਲ।
ਠੀਕ ਹੈ, ਆਪਣੇ ਪਿੰਡ।
ਤੇ ਉਸ ਤੋਂ ਬਾਅਦ ਮੈਂ ਕਾਲਜ ਜੁਆਇਨ ਕਰ ਲਿਆ ਸੀ 19 ਦੇ ਵਿੱਚ।
ਠੀਕ ਹੈ।
ਤੇ ਉਸ ਤੋਂ ਬਾਅਦ ਬਸ ਇਹਨਾਂ ਦੇ ਵਿੱਚ ਆ ਗਏ।
ਠੀਕ ਹੈ, ਠੀਕ ਹੈ।
ਹਾਂਜੀ।
ਇਹ ਬਾਈ ਤੁਸੀਂ ਇਹ ਕੰਮ ਕਰਦੇ ਹੋ, ਸ਼ੌਂਕ ਕਿਵੇਂ ਜਾਗਿਆ ਇਸ ਚੀਜ਼ ਦਾ? ਜਿਵੇਂ ਆਪਾਂ ਖੇਤੀਬਾੜੀ, ਲਗਭਗ ਜ਼ਿਮੀਂਦਾਰ ਭਾਈਚਾਰਾ ਸਾਰਾ ਖੇਤੀਬਾੜੀ ਕਰਦਾ ਹਨਾ।
ਹਾਂਜੀ।
ਤੁਹਾਨੂੰ ਖੇਤੀ ਤੋਂ ਹਟ ਕੇ ਇਹ ਚੀਜ਼ ਬਾਰੇ ਤੁਹਾਡੇ ਮਨ ਦੇ ਵਿੱਚ ਕਿੱਦਾਂ ਥਾਟ ਆਈ ਵੀ ਆਪਾਂ ਇਹ ਕੰਮ ਕਰਨ, ਇੱਕ ਵੱਖਰਾ ਕਨਸੈਪਟ ਲੈ ਕੇ ਆਉਣਾ?
ਹਾਂ, ਇਹ ਬਹੁਤ ਵਧੀਆ ਸਵਾਲ ਆ ਬਾਈ ਸਤਨਾਮ ਤੇਰਾ। ਜਿਵੇਂ ਹੁਣ ਆਪਾਂ ਦੇਖਦੇ ਹਾਂ, ਆਪਣਾ ਜ਼ਿਆਦਾਤਰ ਪਿੰਡ ਖੇਤੀ ਓ ਕਰਦਾ।
ਠੀਕ ਹੈ।
ਜੇ ਆਪਾਂ ਦੇਖੀਏ ਯਾਰ ਵੀ ਆਪਣੇ ਘਰ ਦੇ ਵੀ ਖੇਤੀ ਕਰਦੇ ਨੇ, ਆਪਾਂ ਘਰੇ ਜਿੱਦੇ ਕਿਤੇ ਵਿਹਲੇ ਆ, ਆਪਾਂ ਵੀ ਉਹਦੇ ਖੇਤੀ ਓ ਕਰ ਦੇਂਗੇ।
ਠੀਕ ਹੈ।
ਜੋ ਖੇਤੀ ਕਰਦੇ ਆ, ਉਹਦੇ ਵਿੱਚ ਮੈਂ ਇੰਨਾ ਐਂ ਸੋਚਿਆ ਯਾਰ ਵੀ ਆਪਾਂ ਅੱਜ ਤਿੰਨ ਜਾਣੇ ਖੇਤੀ ਕਰੀ ਜਾਂਦੇ ਆ, ਉਹ ਖੇਤੀ ਦੋ ਜਾਣੇ ਵੀ ਕਰ ਸਕਦੇ ਆ।
ਜੀ। ਬਿਲਕੁਲ।
ਓਨੀ ਕੁ ਖੇਤੀ ਜਿੰਨਾ ਕੁ ਹੁਣ ਆਪਣੇ ਖੇਤੀ ਦਾ ਕੰਮ ਹੈਗਾ। ਮੰਨ ਲਓ ਵੀ ਹੁਣ ਆਪਣੀ ਜੀਰੀ ਆ, ਇਹਨੂੰ ਕੋਈ ਕੰਮ ਨਹੀਂ ਹੈਗਾ।
ਜੀ।
ਹੁਣ ਵੱਢਣ ਨੂੰ ਕੰਮ ਆ ਜਾਂ ਸਪਰੇਅ ਕਰਨੀ ਹੋਈ।
ਬਿਲਕੁਲ।
ਹੋਰ ਕੋਈ ਕੰਮ ਨਹੀਂ, ਪਾਣੀ ਤਾਂ ਚੌਥੇ ਪੰਜਵੇਂ ਦਿਨ ਲੱਗੀ ਜਾਂਦਾ।
ਜੀ।
ਮੈਂ ਬਾਈ ਆਪਦਾ ਵਿਹਲਾ ਜਿਹਾ ਸਮਾਂ ਦੇਖ ਕੇ ਇਹ ਕੰਮ ਨੂੰ ਚੁਣਿਆ ਯਾਰ ਵੀ ਖੇਤੀ ਦੇ ਨਾਲ ਨਾਲ ਆਪਾਂ ਇਹ ਆਪਣਾ ਸਹਾਇਕ ਧੰਦਾ ਚਲਾਈ ਜਾਵਾਂਗੇ ਤਾਂ ਆਪਾਂ ਨੂੰ ਕੁਛ ਨਾ ਕੁਛ ਮੰਨ ਲਓ ਵੀ ਆਪਣਾ ਨਾਲ ਤਾਂ ਆਪਣਾ ਆਰਥਿਕ ਵਿਵਸਥਾ ਸਹੀ ਰਹੂਗੀ, ਨਾਲੇ ਆਪਣਾ ਸਰਕਲ ਆ, ਨਾਲੇ ਆਪਾਂ ਵਿਹਲੇ ਨਹੀਂ ਰਹਾਂਗੇ, ਸਮਾਂ ਆਪਣਾ ਐਕਸਪੈਂਡ ਹੋਈ ਜਾਂਦਾ। ਤਾਂ ਕਰਕੇ ਫਿਰ ਬਾਈ ਮੈਂ ਬੱਕਰੀਆਂ ਲੈਣ ਬਾਰੇ ਸੋਚਿਆ ਸੀ।
ਸਭ ਤੋਂ ਮੇਨ ਸਵਾਲ ਬਾਈ ਆਪਣਾ, ਜਦੋਂ ਆਪਾਂ ਇਹ ਕੰਮ ਬੱਕਰੀਆਂ ਵਾਲਾ ਕੰਮ ਕੀਤਾ ਨਾ, ਵਿੱਚ ਲੋਕ ਕਹਿੰਦੇ ਨੇ ਵੀ ਯਾਰ ਜ਼ਿਮੀਂਦਾਰਾਂ ਦੇ ਮੁੰਡੇ ਬੱਕਰੀਆਂ ਚਾਰਦੇ ਫਿਰਦੇ ਨੇ। ਤੁਸੀਂ ਉਹਦੇ ਤੁਹਾਡੇ ਮਨ ਦੇ ਵਿੱਚ ਆਇਆ ਨਹੀਂ ਵੀ ਯਾਰ ਆਪਾਂ ਇਹ ਕੰਮ ਨਹੀਂ ਕਰਨਾ, ਕਿ ਲੋਕਾਂ ਦੀ ਆਪਾਂ ਪਰਵਾਹ ਹੀ ਨਹੀਂ ਕੀਤੀ ਹੈਗੀ?
ਪਹਿਲੀ ਗੱਲ ਤਾਂ ਬਾਈ ਲੋਕਾਂ ਦੀ ਪਰਵਾਹ ਨਹੀਂ ਕੀਤੀ ਹੈਗੀ, ਕਿਉਂਕਿ ਇਹ ਆਪਾਂ ਸੋਚੀ ਜਾਂਦੇ ਹੁੰਦੇ ਆ, ਕੀ ਪਤਾ ਲੋਕ ਆਪਣੇ ਬਾਰੇ ਸੋਚਦੇ ਹੋਣ ਜਾਂ ਨਾ ਸੋਚਦੇ ਹੋਣ।
ਬਿਲਕੁਲ, ਆਪਣੇ ਮਨ ਦੇ ਵਿੱਚ ਸਵਾਲ ਆਉਂਦੇ।
ਆਪਾਂ ਆਪਣੇ ਦਿਮਾਗ ਦੇ ਵਿੱਚ ਇਹੀ ਬਿਮਾਰੀ ਬਣਾ ਕੇ ਬੈਠੀਏ ਵੀ ਯਾਰ ਲੋਕ ਕੁਛ ਕਹਿਣਗੇ, ਲੋਕ ਕੁਛ ਕਹਿਣਗੇ, ਲੋਕ ਕੀ ਕਹਿਣਗੇ। ਕੀ ਪਤਾ ਲੋਕ ਨਾ ਹੀ ਕਹਿੰਦੇ ਹੋਣ, ਆਪਾਂ ਊਈਂ ਆਪਦਾ ਹਊਆ ਬਣਾਈ ਬੈਠੇ ਹੋਈਏ।
ਬਿਲਕੁਲ।
ਉਹੀ ਗੱਲ ਮੈਨੂੰ ਆਪਦੇ ਅੰਦਰ ਸਾਬਤ ਹੋਈ।
ਵੀ ਆਪਾਂ ਊਂ ਹੀ ਹਊਆ ਬਣਾਈ ਬੈਠੇ ਤੇ ਲੋਕ ਤਾਂ ਕੁਝ ਨਹੀਂ ਕਹਿੰਦੇ ਹੈਗੇ। ਜੇ ਕਹਿੰਦੇ ਵੀ ਨੇ, ਉਹਨੂੰ ਜਵਾਬ ਨਾ ਦਿਓ। ਉਹਨਾਂ ਨੇ ਆਪਦਾ ਕੰਮ ਕਰਨਾ, ਆਪਾਂ ਨੇ ਆਪਦਾ ਕੰਮ ਕਰਨਾ, ਸਭ ਕੁਝ ਇੱਥੇ ਚੰਗਾ ਹੀ ਹੁੰਦਾ।
ਬਿਲਕੁਲ। ਵੈਸੇ ਲੋਕ ਤਾਂ, ਇਹ ਤਾਂ ਆਪਣੀ ਆਦਤ ਆ ਹਰ ਇੱਕ ਦੀ। ਕੋਈ ਬੰਦਾ ਚੰਗਾ ਕੰਮ ਕਰਦਾ ਹੈ, ਮਾੜਾ ਕੰਮ ਕਰਦਾ, ਇਹਨੇ ਕੀ ਕਰ ਲਿਆ।
ਹਾਂ, ਇੱਕ ਵਾਰੀ ਟੋਕਾ ਟਕਾਈ ਜ਼ਰੂਰ ਕਰਦੇ ਆ ਬੰਦੇ ਵੀ ਯਾਰ ਤੁਸੀਂ ਖੇਤੀ ਖੂਤੀ ਕਰਦੇ ਹੋ ਜਾਂ ਤੁਸੀਂ ਕੰਮ ਕਰਦੇ ਹੋ, ਹਰੇਕ ਬੰਦਾ ਵੀ ਮੰਨ ਲਓ ਵੀ ਯਾਰ ਪ੍ਰਭਾਵ ਤੇ ਜ਼ਰੂਰ ਹੁੰਦਾ ਯਾਰ ਵੀ ਹੈਂ ਤੁਸੀਂ ਵੀ ਯਾਰ ਬੱਕਰੀਆਂ ਰੱਖੀ ਫਿਰਦੇ ਹੋ। ਬਾਕੀ ਯਾਰ ਹੁਣ ਵਿਹਲੇ ਆਂਗੇ ਤਾਂ ਇਹਦੇ ਵਿੱਚ ਮੈਂ ਤਾਂ ਕੋਈ ਸੰਗ ਸ਼ਰਮ ਮੰਨੀ ਨਹੀਂ ਹੈਗੀ ਯਾਰ ਵੀ ਆਪਾਂ ਨੂੰ ਕਰਨਾ ਚਾਹੀਦਾ ਆਪਦਾ ਕੰਮ।
ਠੀਕ ਹੈ।
ਤਾਂ ਕਰਕੇ ਬਸ ਫਿਰ ਇਹਨਾਂ ਨੂੰ ਮੈਂ ਤਿੰਨ ਬੱਕਰੀਆਂ ਲੈ ਕੇ ਆਇਆ ਸੀ, ਉਸ ਤੋਂ ਬਾਅਦ ਆਪਣਾ ਸਟਾਰਟ ਹੋ ਗਿਆ। ਹਾਂਜੀ।
ਤਿੰਨ ਬੱਕਰੀਆਂ ਤੋਂ। ਕਿੰਨਾ ਟਾਈਮ ਹੋ ਗਿਆ ਇਹ ਕੰਮ ਕਰੇ ਨੂੰ ਬਾਈ?
ਇਹਨੂੰ ਬਸ ਬਾਈ ਆ ਜਨਵਰੀ ਦੇ ਵਿੱਚ ਮੈਨੂੰ ਚੌਥਾ ਸਾਲ ਸਟਾਰਟ ਹੋ ਜਾਣਾ।
ਚੌਥਾ ਸਾਲ?
ਹਾਂਜੀ।
3.75 ਸਾਲ ਹੋ ਗਏ।
3.75 ਸਾਲ ਹੋ ਗਏ, ਹਾਂਜੀ।
ਠੀਕ ਹੈ। ਇਹ ਬਾਈ ਜਦੋਂ ਤੁਸੀਂ ਤਿੰਨ ਬੱਕਰੀਆਂ ਲਿਆਂਦੀਆਂ, ਉਹ ਛੋਟੇ ਸੀ ਮਤਲਬ ਕਿ ਮੇਮਣੇ ਜਾਂ ਵੱਡੀ ਸੀ ਬੱਕਰੀ?
ਉਹ ਬਾਈ ਵੱਡੀਆਂ ਬੱਕਰੀਆਂ ਲਿਆਂਦੇ ਸੀ ਆਪਾਂ, 2.5-2.5 ਮਹੀਨਿਆਂ ਦੀਆਂ ਗੱਭਣਾਂ।
2.5 ਮਹੀਨੇ ਗੱਭਣ।
ਹਾਂ, 2.5-2.5 ਮਹੀਨਿਆਂ ਦੀਆਂ ਗੱਭਣਾਂ ਲਿਆਂਦੇ ਸੀ ਉਹ। ਇਹ 5 ਮਹੀਨੇ 5 ਕੁ ਦਿਨਾਂ ਵਿੱਚ ਸੂ ਪੈਂਦੀ ਆ ਲਗਭਗ।
ਠੀਕ ਹੈ।
ਤੇ ਬਸ ਉਸ ਤੋਂ ਬਾਅਦ ਆਪਣੇ ਕੋਲੇ 2.5 ਕੁ ਮਹੀਨਿਆਂ ਬਾਅਦ ਸੂ ਪਈਆਂ ਤੀ ਇਹ। ਉਹਨਾਂ ਨੇ ਇੱਕ ਇੱਕ ਬੱਚੇ ਦਿੱਤਾ ਸੀਗਾ, ਤਿੰਨ ਕੁ ਬੱਚੇ ਆਏ ਸੀ ਮੇਰੇ ਕੋਲੇ ਪਹਿਲੇ ਸੂਏ 'ਚ ਇਹਨਾਂ ਦੇ, ਤਿੰਨਾਂ ਤੋਂ ਤਿੰਨ ਬੱਚੇ ਆਏ ਸੀ।
ਠੀਕ ਹੈ।
ਬਸ ਉਸ ਤੋਂ ਬਾਅਦ ਫਿਰ ਬਾਈ ਅੱਗੇ ਉਹਨਾਂ ਦੀਆਂ ਪੱਠਾਂ ਸੂ ਪਈਆਂ, ਫਿਰ ਇਹ ਆਪ ਸੂ ਪਈਆਂ।
ਠੀਕ ਹੈ।
ਫਿਰ ਅੱਗੇ ਦੇ ਅੱਗੇ ਮਾਲ ਵੱਧ।
ਅੱਜ ਤੁਹਾਡੇ ਕੋਲ ਕਿੰਨਾ ਮਾਲ ਆ ਬਾਈ ਸਾਰਾ ਇਹ?
ਮੇਰੇ ਕੋਲੇ ਹੈਗੇ ਨੇ ਬਾਈ ਛੋਟੇ ਵੱਡੇ 16-17 ਨਗ ਹੈਗੇ ਆ।
16-17?
ਹਾਂ।
ਠੀਕ ਹੈ।
ਤੇ ਬਾਕੀ ਆਪਣਾ ਇਹ ਵਿੱਕੀ ਹੈਗਾ ਚਾਚੇ ਦਾ ਮੁੰਡਾ, ਇਹਨਾਂ ਕੋਲੇ ਹੈਗੀਆਂ ਨੇ 12-15।
ਮਤਲਬ ਕਿ ਵਧੀਆ ਕੰਮ ਚੱਲ ਰਿਹਾ।
ਹਾਂਜੀ ਹਾਂ, ਬਸ ਵਧੀਆ।
ਵਧੀਆ।
ਹਾਂ, ਵਧੀਆ ਜੀ, ਵਧੀਆ, ਠੀਕ ਆ।
ਠੀਕ ਹੈ। ਤੇ ਬਾਈ ਤੁਸੀਂ ਇਹਦੇ ਵਿੱਚ ਜਿਵੇਂ ਸਟਾਰਟਿੰਗ ਦੇ ਵਿੱਚ ਆਪਾਂ ਬੱਕਰੀਆਂ ਦੀ ਮੇਨ ਪ੍ਰੋਬਲਮ ਆਪਾਂ ਇਹਨੂੰ ਵੀ ਕਿੱਥੇ ਰੱਖਣਾ ਕਰਨਾ, ਬਾਹਰ ਅੰਦਰ ਲੈ ਕੇ ਆਣਾ, ਕੋਈ ਖਾਦ ਖੁਰਾਕ ਇਹਨੂੰ ਕੀ ਪਾਉਣੇ ਹੋ?
ਪਹਿਲਾਂ ਤਾਂ ਵੀ ਮੈਂ ਲਿਆਇਆ ਸੀ ਇਹਨਾਂ ਨੂੰ, ਇੱਕ ਤਾਂ ਜੇ ਆਪਾਂ ਘਰੇ ਰੱਖਣੀਆਂ ਨੇ ਤਾਂ ਇਹਨਾਂ ਨੂੰ ਕਹਿੰਦੇ ਆ ਵੀ ਆਪਾਂ ਘਰੇ ਰੱਖ ਕੇ ਪਾਲ ਸਕਦੇ ਹਾਂ।
ਠੀਕ ਹੈ।
ਫੀਡ ਤੇ, ਤੇ ਇੱਕ ਆਪਾਂ ਗਰੇਜ਼ਿੰਗ ਕਰਾ ਸਕਦੇ ਹਾਂ, ਬਾਹਰ ਚਰਾਈ ਤੇ ਲਿਜਾ ਸਕਦੇ ਹਾਂ।
ਠੀਕ ਹੈ।
ਤੇ ਇਹਦੇ ਵਿੱਚ ਦੋ ਤਰ੍ਹਾਂ ਦੀ ਕੰਮ ਨੇ। ਪਹਿਲਾਂ ਵੀ ਮੰਨ ਲਓ ਮੈਂ ਇਹ ਘਰੇ ਰੱਖੀਆਂ, ਘਰੇ ਰੱਖਣ ਤੋਂ ਬਾਅਦ ਫਿਰ ਆਪ ਨੂੰ ਹੀ ਲੱਗਦਾ ਯਾਰ ਵੀ ਇਹਨਾਂ ਨੂੰ ਘਰੇ ਬਾਹਲਾ ਕੁਝ ਨਹੀਂ ਪਾ ਸਕਦੇ ਆਪਾਂ, ਇਕੱਲੇ ਦਾਣੇ ਪਾ ਸਕਦੇ ਹਾਂ।
ਜੀ। ਬੰਨ੍ਹੀ ਰਹਿੰਦੀ।
ਵਧੀਆ ਖੁਰਾਕਾਂ 'ਚ ਪਾਈਏ ਜੇ, ਚੰਗਾ ਦਾਣਾ ਪਾ ਸਕਦੇ ਹਾਂ, ਚੰਗੀ ਖੁਰਾਕ ਜੇ ਆਪਾਂ ਪਾਵਾਂਗੇ ਤਾਂ ਖਾ ਤਾਂ ਲਊ ਘਰੇ ਇਹ, ਪਰ ਇਹ ਆਪਦੇ ਆਪ ਨੂੰ ਸੰਤੁਸ਼ਟ ਨਹੀਂ ਮੰਨਦੀ ਹੈਗੀ।
ਠੀਕ ਹੈ।
ਤਾਂ ਇਹ ਬਾਹਰ ਖੁਸ਼ ਰਹਿੰਦੀ ਆ, ਤਾਂ ਕਰਕੇ ਅਸੀਂ ਨਾਲ ਪਹਿਲਾਂ ਘਰੇ ਪਾ ਦਿੰਦੇ ਸੀ, ਹੁਣ ਸਵੇਰੇ ਵੀ ਘਰੇ ਪਾ ਦਿੰਦੇ ਆ ਤੇ ਸ਼ਾਮ ਨੂੰ 4 ਕੁ ਵਜੇ ਅਸੀਂ ਬਾਹਰ ਲੈ ਕੇ ਜਾਂਦੇ ਆਂਗੇ।
ਠੀਕ ਹੈ।
ਬਸ ਫਿਰ ਬਾਹਰ ਇਹਨਾਂ ਦਾ ਪੂਰਤੀ ਹੋ ਜਾਂਦੀ ਵਧੀਆ।
ਠੀਕ ਹੈ। ਤੇ ਬਾਈ ਮੰਨ ਲਓ ਜਿਵੇਂ ਹੁਣ ਕੋਈ ਬਿਮਾਰ ਹੋ ਜੇ ਹਨਾ ਇਹਦੇ ਵਿੱਚ ਪਸ਼ੂ, ਤੁਹਾਨੂੰ ਫਿਰ ਉਹਦਾ ਕਿਵੇਂ ਪਤਾ ਲੱਗਦਾ ਵੀ ਬਿਮਾਰ ਹੋ ਗਿਆ?
ਹਾਂਜੀ। ਬਿਮਾਰ ਇਹਦੇ ਸਿੰਪਟਮ ਦੱਸ ਦਿੰਦੇ ਆ ਬਾਈ ਸਤਨਾਮ।
ਠੀਕ ਹੈ।
ਇਹਦੇ ਸਿੰਪਟਮ ਹੁੰਦੇ ਨੇ ਵੀ ਇਹ ਕਿਸ ਤਰ੍ਹਾਂ ਖੜੀ ਆ, ਵੀ ਇਹਨੂੰ ਹਿਊਮਨ ਬਾਡੀ ਦੇ ਮੁਤਾਬਕ ਹੀ ਇਹਦਾ ਟੈਂਪਰੇਚਰ ਲਗਭਗ ਰਹਿੰਦਾ ਗਾ, ਉਵੇਂ ਜੁਕਰੀ ਇਹਨੂੰ ਬੁਖਾਰ ਜਿਹਾ ਹੁੰਦਾ, ਉਵੇਂ ਜੁਕਰੀ ਜ਼ੁਕਾਮ ਜਿਹਾ ਹੁੰਦਾ ਗਾ।
ਠੀਕ ਹੈ।
ਹੋਰ ਕੋਈ ਬਾਹਲੀਆਂ ਮੇਨ ਬਿਮਾਰੀਆਂ ਨਹੀਂ ਹੈਗੀਆਂ। ਜੇ ਕੋਈ ਮੇਨ ਬਿਮਾਰੀਆਂ ਹੁੰਦੀਆਂ ਤਾਂ ਉਹਦੀ ਸਰਕਾਰੀ ਵੈਕਸੀਨੇਸ਼ਨ ਹੁੰਦੀ ਹੈਗੀ ਆਪਣੇ ਘਰਾਂ 'ਚ।
ਠੀਕ ਹੈ।
ਜਿਵੇਂ ਆਪਣੇ ਮੱਝਾਂ ਦੇ ਮੂੰਹ ਖੋਰ ਵਾਲੀ ਲੱਗਦੀ ਆ, ਇਸ ਤਰ੍ਹਾਂ ਵੈਕਸੀਨੇਸ਼ਨ।
ਤੁਹਾਨੂੰ ਇਹਦੇ ਬਾਰੇ ਹੁਣ ਵਧੀਆ ਮਤਲਬ ਕਿ ਟ੍ਰੀਟਮੈਂਟ ਤੁਸੀਂ ਆਪ ਕਰ ਲੈਂਦੇ ਹੋ?
ਹਾਂ, ਕੋਈ ਇਹ ਬਿਮਾਰੀ ਨਹੀਂ ਹੁੰਦੀ ਯਾਰ ਅਲੱਗ। ਜੇ ਆਪਾਂ ਦੇਖੀਏ, ਜੇ ਆਪਾਂ ਕਹੀਏ ਵੀ ਬਿਮਾਰ ਨਹੀਂ ਹੁੰਦੀ ਹੈਗੀ ਇਹ।
ਠੀਕ ਹੈ ਜੀ।
ਨਾ, ਉਹ ਤਾਂ ਆਪਣੇ ਆਪਾਂ ਬਿਮਾਰ ਕਰ ਸਕਦੇ ਹਾਂ ਇਹਨੂੰ, ਜਿਵੇਂ ਮਰਜ਼ੀ ਕਰ ਲਓ। ਇਹਨੂੰ ਮੀਂਹ 'ਚ ਖੜੀ ਰਹਿਣ ਦੇ, ਬਿਮਾਰ ਹੋ ਜੂ।
ਠੀਕ ਹੈ।
ਜੇ ਖੜੀ ਅੰਦਰ ਆ, ਬਿਮਾਰ ਨਹੀਂ ਹੁੰਦੀ ਉਹ ਉਸੇ ਦਿਨ ਹੀ। ਜੇ ਆਪਾਂ ਕਹੀਏ ਬੱਕਰੀ ਬਿਮਾਰ ਹੋ ਗਈ, ਕੁਦਰਤੀ ਤਰੀਕਾ, ਕੁਦਰਤੀ ਤੌਰ ਤੇ ਵੀ ਯਾਰ ਸਾਡੀ ਤਾਂ ਬੱਕਰੀ ਬਿਮਾਰ ਹੋ ਗਈ, ਬਿਮਾਰ ਕਰਨ 'ਚ ਸਾਡਾ ਵੀ ਕੋਈ ਨਾ ਕੋਈ ਯੋਗਦਾਨ ਹੁੰਦਾ ਪਸ਼ੂ।
ਠੀਕ ਹੈ। ਤੁਸੀਂ ਇਹਨੂੰ ਬਾਈ ਫਿਰ ਸ਼ਾਮ ਨੂੰ ਲੈ ਕੇ ਆਉਂਦੇ ਹੋ ਬਾਹਰ?
ਹਾਂ, ਅਸੀਂ 4 ਵਜੇ ਲੈ ਕੇ ਜਾਂਦੇ ਆ ਬਾਈ, ਫਿਰ 7-8 ਵੱਜ ਜਾਂਦੇ ਸਾਨੂੰ ਵਾਪਸ ਆਉਂਦਿਆਂ ਨੂੰ।
ਠੀਕ ਹੈ।
3-4 ਘੰਟੇ ਵਧੀਆ ਖਾ ਲੈਂਦੀਆਂ ਨੇ।
ਜਿੱਥੋਂ ਤੱਕ ਬਈ ਆਪਾਂ ਵੀ ਇਹਦੇ ਗੁਣ ਬਹੁਤ ਨੇ ਇਹਦੇ ਦੁੱਧ ਦੇ।
ਹਾਂ।
ਤੁਸੀਂ ਤਾਂ ਇਹਦੇ ਬਾਰੇ ਹੁਣ ਮੰਨ ਲਓ ਟ੍ਰੀਟਮੈਂਟ ਕੀਤੀ ਹੋਣਾ ਵੀ ਦੁੱਧ ਆਪਾਂ ਪੀਂਦੇ ਹਾਂ ਘਰੇ, ਬੱਚਿਆਂ ਨੂੰ ਦਿੰਦੇ ਹਾਂ, ਉਹਦੇ ਬਾਰੇ ਤੁਹਾਨੂੰ ਉਹਦੇ ਕਿੱਦਾਂ ਨਿਸ਼ਾਨਦੇਹੀਆਂ ਮਿਲਦੀਆਂ ਨੇ ਵੀ ਹਾਂ ਵੀ ਇਹਦਾ ਹੈ ਜਿਹੜਾ ਲਾਹੇਵੰਦ ਆ ਇਹਦਾ ਦੁੱਧ ਵੀ?
ਦੁੱਧ ਤਾਂ ਲਾਹੇਵੰਦ ਐ ਬਾਈ, ਜਦੋਂ ਅਸੀਂ ਚਾਰਾਂਗੇ ਉਦੋਂ ਆਪਾਂ ਦੇਖਣ ਵਾਲਾ ਹੁੰਦਾ ਇਹਨਾਂ ਨੂੰ ਵੀ ਇਹਨੇ ਕਿਤੋਂ ਭੱਖੜਾ ਖਾ ਲਿਆ।
ਠੀਕ ਹੈ।
ਕਿਤੋਂ ਜੰਗਲੀ ਬੂਟੀ ਖਾ ਲਈ, ਹਾਂ, ਕਿਤੋਂ ਸੁੱਖਾ ਖਾ ਲਿਆ, ਕਿਤੋਂ ਅੱਕ ਖਾ ਲਿਆ, ਕਿਤੋਂ ਬੇਰੀ ਖਾ ਲਈ।
ਕੁਦਰਤੀ ਘਾਸ
ਉਹ ਚੀਜ਼ਾਂ ਤੋਂ ਤਿਆਰ ਹੋਈ ਆਪਾਂ ਨੂੰ ਆਰਗੈਨਿਕ ਹੀ ਪਤਾ ਵੀ ਉਹ ਲਗਭਗ ਬੈਸਟ ਹੀ ਆ ਸਾਰਾ ਤੋਂ ਵਧੀਆ।
ਆਰਗੈਨਿਕ ਮਤਲਬ ਕਿ ਬਿਨਾਂ ਰੇਹ ਸਪਰੇਅ ਤੋਂ।
ਹਾਂ, ਬਿਨਾਂ ਰੇਹ ਸਪਰੇਅ।
ਫਿਰ ਬਾਈ ਤੁਸੀਂ ਦੁੱਧ ਵਗੈਰਾ ਪੀਂਦੇ ਹੋ ਘਰੇ?
ਹਜੇ ਬਾਈ ਆਪਾਂ ਦੁੱਧ ਵਾਲੀ ਲਾਈਨ 'ਚ ਗਏ ਨਹੀਂ ਹੈਗੇ, ਕਿਉਂਕਿ ਇਹ ਦੋ ਤਿੰਨ ਲਾਈਨਾਂ ਹੁੰਦੀਆਂ ਨੇ। ਇੱਕ ਦੁੱਧ ਵੀ ਲੈਤਾ ਜਾਂਦਾ ਇਹਨਾਂ ਤੋਂ।
ਠੀਕ ਹੈ।
ਇਹ ਮੀਟ ਪਰਪਸ ਵਾਸਤੇ ਵੀ ਆ ਜਾਂਦੀਆਂ ਨੇ ਤੇ ਇਹਨੂੰ ਬਰੀਡ ਵਾਸਤੇ ਵੀ ਆ ਜਾਂਦਾ।
ਠੀਕ ਹੈ।
ਅਸੀਂ ਅਜੇ ਪਹਿਲਾਂ ਤਾਂ ਮੰਨ ਲਓ ਵੀ ਆਪਾਂ ਹੀ ਰੱਖੀਆਂ ਸੀਗੀਆਂ ਵੀ ਆਪਾਂ ਬੱਚੇ ਸੇਲ ਕਰਨੇ ਆ।
ਠੀਕ ਹੈ ਜੀ।
ਹੁਣ ਅਸੀਂ ਥੋੜਾ ਜਿਹਾ ਬਰੀਡ ਤੇ ਕੰਮ ਕਰ ਰਹੇ ਹਾਂ।
ਬਰੀਡ ਤੇ ਕੰਮ ਕਰ ਰਹੇ ਹੋ।
ਹਾਂ, ਬਰੀਡ ਤੇ ਕੰਮ ਕਰ ਰਹੇ ਹਾਂ।
ਠੀਕ ਹੈ। ਤੁਹਾਨੂੰ ਬਾਈ ਫਿਰ ਇਹਦੀ ਪਹਿਚਾਣ ਵੀ ਹੋਣੀ ਹੈ, ਹਨਾ?
ਹਾਂ, ਪਹਿਚਾਣ ਹੈ, ਹੋ ਜਾਂਦੀ ਬਰੀਡ ਦੀ ਮੰਨ ਲਓ ਬਾਈ, ਮੰਨ ਲਓ ਵੱਡਾ ਪਲੇਟਫਾਰਮ ਤਾਂ ਇਹਦਾ YouTube ਆ, ਜਿੱਥੋਂ YouTube ਤੋਂ ਲੋਕਾਂ ਨੂੰ ਪਤਾ ਲੱਗਿਆ ਵੀ ਬੱਕਰੀਆਂ ਦੇ ਬਰੀਡਾਂ ਜਾਂ ਪੁਰਾਣੇ ਹਾਲੀਆਂ ਪਾਲੀਆਂ ਬਾਰੇ ਪਤਾ ਲੱਗਿਆ।
ਬਰੀਡ ਦੀ ਵੀ ਕਿਸ ਤਰ੍ਹਾਂ, ਕਿਹੜੀ ਬਰੀਡ ਹੈ ਇਹ? ਜੀ।
ਉਹਨਾਂ ਤੋਂ ਲੋਕਾਂ ਨੇ ਬੱਕਰੀਆਂ ਲੈ ਕੇ ਉਹਨਾਂ ਦੀ ਕ੍ਰਾਸਿੰਗ ਕਰਾ ਕੇ ਉੱਥੋਂ ਬਰੀਡ ਤਿਆਰ ਕਰੀ ਹੈਗੀ।
ਠੀਕ ਹੈ।
ਬਸ ਉਦੋਂ ਉਹਨਾਂ ਦੇ ਸੁਭਾਅ, ਉਹਨਾਂ ਦੇ ਗੁਣ ਔਗਣ, ਉਹਨਾਂ ਦੇ ਜਿੱਥੋਂ ਲੈ ਕੇ ਆਉਂਦੇ ਆਪਾਂ ਨੂੰ, ਉਹਨਾਂ ਤੋਂ ਪਤਾ ਚੱਲ ਜਾਂਦਾ ਹੁੰਦਾ ਵੀ ਕੀ ਕੀ ਇਹਨਾਂ ਦੀਆਂ ਨਿਸ਼ਾਨੀਆਂ ਨੇ।
ਠੀਕ ਹੈ, ਠੀਕ ਹੈ।
ਉਹਨਾਂ ਤੋਂ ਉਹਦੀ ਬਰੀਡ ਦਾ ਪਤਾ ਲੱਗ ਜਾਂਦਾ।
ਤੇ ਸੂ ਫਿਰ ਸਾਲ ਦੇ ਵਿੱਚ ਦੋ ਵਾਰ ਸੂੰਦੀ ਹੈ ਜੀ?
ਇਹ ਬਾਈ ਸਾਲ ਦੇ ਵਿੱਚ ਕਈ ਬੰਦੇ ਇੱਕ ਸੂਆ ਵੀ ਲੈਂਦੇ ਹੈਗੇ। ਆਪਾਂ ਤਾਂ ਚਲੋ ਨਵੇਂ ਬੰਦੇ ਆ, ਜਿਹੜੇ ਹਿਸਾਬ ਨਾਲ ਆਪਣੇ ਕੋਲੇ ਬੱਕਰੀ ਹੀਟ ਦੇ ਵਿੱਚ ਆ ਜਾਂਦੀ ਆ ਤੇ ਉਸ ਹਿਸਾਬ ਨਾਲ ਕ੍ਰਾਸ ਹੋ ਜਾਂਦੀ ਆ, ਉਸ ਹਿਸਾਬ ਨਾਲ ਸੂ ਪੈਂਦੀ ਹੈ।
ਠੀਕ ਹੈ, ਠੀਕ ਹੈ। ਤੇ ਹੁਣ ਇਹਦੀ ਮਤਲਬ ਕਿ ਤੁਹਾਨੂੰ ਇਨਕਮ ਵਧੀਆ ਹੋ ਰਹੀ ਹੈ?
ਇਨਕਮ ਬਾਈ ਯਾਰ ਸਤਨਾਮ, ਇੱਕ ਗੱਲ ਤੈਨੂੰ ਮੈਂ ਮੋਟੀ ਦੱਸਦਾ, ਬੱਕਰੀ ਰੱਖ ਕੇ ਹਰੇਕ ਬੰਦਾ ਕਹਿੰਦਾ ਵੀ ਮੈਨੂੰ 2 ਕੁ ਮਹੀਨਿਆਂ ਬਾਅਦ ਇਨਕਮ ਆਉਣ ਲੱਗ ਜਾਂਦੀ।
ਠੀਕ ਹੈ।
2 ਮਹੀਨਿਆਂ ਬਾਅਦ ਨਹੀਂ ਇਨਕਮ ਆਉਂਦੀ, 2 ਸਾਲਾਂ ਬਾਅਦ ਇਨਕਮ ਆਊਗੀ।
ਠੀਕ ਹੈ।
ਜਦੋਂ ਤੁਸੀਂ ਮੰਨ ਲਓ ਵੀ ਲਿਆਂਦੀਆਂ ਬੱਕਰੀਆਂ, ਸੂ ਪਈ, ਬੱਚੇ ਵੱਡੇ ਕਰਤੇ, ਫਿਰ ਤਾਂ ਉਹ ਤੁਹਾਡੇ ਵੱਡੇ ਮੁੱਲ 'ਚ ਵਿਕ ਜਾਣੇ ਆ। ਜੇ ਮੰਨ ਲਓ ਵੀ ਤੁਸੀਂ ਆਪਾਂ ਹੀ ਸਮਝੀਏ ਵੀ 2.5 ਮਹੀਨਿਆਂ ਦੀ ਗੱਭਣ ਲਿਆਂਦੀ, 2.5 ਮਹੀਨਿਆਂ ਬਾਅਦ ਸੂ ਪਈ ਉਹ, ਵੀ ਉਹ ਜੇ ਮੇਮਣਾ 2 ਮਹੀਨਿਆਂ ਬਾਅਦ ਵੇਚਣਾ, 5-7 ਹਜ਼ਾਰ ਦਾ ਵਿਕ ਤਾਂ ਜਾਊਗਾ।
ਠੀਕ ਹੈ।
ਪਰ ਉਹ ਸਿਸਟਮ ਖੜਾਉਣ ਵਾਲੀ ਹਾਂ, ਅੱਗੇ ਨਹੀਂ ਚੱਲਦਾ।
ਵੀ ਆਪਣਾ ਬਿਜ਼ਨਸ ਅੱਗੇ ਨਹੀਂ ਚੱਲਦਾ।
ਮੰਨ ਲਓ ਵੀ ਆਪਣਾ ਆਈ ਚਲਾਈ ਜੀ ਚੱਲਣ ਲੱਗ ਜਾਂਦੀ ਉਹਦੇ ਨਾਲ।
ਠੀਕ ਹੈ, ਠੀਕ ਹੈ।
ਇੰਨਾ ਕੁ ਤਾਂ ਹੋ ਜਾਂਦਾ ਗਾ। ਵਧੀਆ ਜੇ ਤੁਸੀਂ ਕੰਮ ਕਰਨਾ ਤਾਂ ਪੈਸਾ ਤਾਂ ਮਗਰ ਮਗਰ ਹੀ ਆਉਂਦਾ ਯਾਰ, ਇਹਦਾ ਕੰਮ ਕਰਨ ਵਾਲਾ ਬਣਨਾ ਚਾਹੀਦਾ।
ਜਿਵੇਂ ਬਾਈ ਆਪਣੇ ਹੁਣ ਅੱਜ ਕੱਲ੍ਹ ਬੱਚੇ 30-30 ਲੱਖ ਰੁਪਏ ਲਾ ਕੇ ਬਾਹਰ ਜਾਂਦੇ ਨੇ, ਆਪਾਂ ਨੂੰ ਪਤਾ ਹੀ ਹੈ ਹਨਾ, ਆਪਣਾ ਦੌਰ ਸਾਰੇ ਗਏ ਨੇ ਹਨਾ।
ਸਹੀ ਗੱਲ ਆ ਬਾਈ।
ਉਹਦੇ ਨਾਲ ਤਾਂ ਇੱਥੇ ਇਨਕਮ ਬਹੁਤ ਵਧੀਆ ਬਈ, ਅਗਲਾ ਇੱਥੇ ਕੰਮ ਕਰਦਾ, ਆਪਦੇ ਪਰਿਵਾਰ ਦੇ ਵਿੱਚ ਰਹਿੰਦਾ। ਉੱਥੇ ਆਪਾਂ ਨੂੰ ਕੀ ਪਤਾ ਬਾਹਰ ਕੀ ਕੁਛ ਕਰਦੇ।
ਉਹ ਹੈਗਾ ਸਤਨਾਮ ਬਾਈ ਯਾਰ, ਸਾਰਿਆਂ ਦੇ ਤੌਰ ਤਰੀਕੇ ਆਪਾਂ ਕਿਸੇ ਨੂੰ ਗਲਤ ਨਹੀਂ ਜੱਜ ਕਰ ਸਕਦੇ, ਗਲਤ ਨਹੀਂ ਠਹਿਰਾ ਸਕਦੇ ਵੀ ਜਿਹੜਾ ਬਾਹਰ ਗਿਆ ਉਹ ਉਹੀ ਗਲਤ ਆ ਜਾਂ ਆਪਾਂ ਉਰੇ ਕੰਮ ਕਰੀ ਜਾਂਦੇ ਆਪਾਂ ਠੀਕ ਆ ਜਾਂ ਆਪਾਂ ਗਲਤ ਆ ਉਹ ਠੀਕ ਨੇ।
ਠੀਕ ਹੈ।
ਉਹਦੇ ਵਿੱਚ ਤਾਂ ਕੋਈ ਆਪਣਾ ਹੈ ਨਹੀਂਗਾ ਆਨਸਰ, ਕੋਈ ਸਵਾਲ ਜਵਾਬ। ਬਸ ਇਹ ਕਹਿ ਸਕਦੇ ਆ ਵੀ ਯਾਰ ਜੇ ਕਿਸੇ ਕੋਈ ਉਰੋਂ 30 ਲੱਖ ਰੁਪਏ ਲਾ ਕੇ ਉੱਥੇ ਜਾਂਦਾ ਗਾ, ਉੱਥੇ ਜਾ ਕੇ ਆਪਦੀ ਜ਼ਿੰਦਗੀ ਸਟਾਰਟ ਕਰਦਾ, ਉੱਥੇ ਉਹਨੂੰ ਰੋਟੀ ਦੀ ਵੀ ਸੋਚ ਹੋਣੀ ਆ, ਕੱਪੜੇ ਬਿਸਤਰੇ ਦੀ ਵੀ ਸੋਚ ਹੋਣੀ ਆ, ਰਹਿਣ ਸਹਿਣ ਦੀ ਵੀ ਸੋਚ ਹੋਣੀ ਆ, ਸਾਰੀਆਂ ਜ਼ਿੰਮੇਵਾਰੀਆਂ ਪਾ 30 ਲੱਖ ਲਾ ਕੇ ਵੀ ਸਾਰੀਆਂ ਜ਼ਿੰਮੇਵਾਰੀਆਂ ਉੱਤੇ ਪਾਉਣੀਆਂ ਨੇ।
ਜੀ।
ਫਿਰ ਉਰੇ ਸੌਖਾ ਯਾਰ, ਜੇ ਆਪਾਂ 30 ਲੱਖ ਲਾ ਕੇ ਉਰੇ ਕੰਮ ਕਰਨਾ, ਉਰੇ ਜ਼ਿੰਮੇਵਾਰੀਆਂ ਤੁਹਾਡੇ ਉੱਤੇ ਨਹੀਂ ਰਹਿਣਗੀਆਂ, ਤੁਹਾਨੂੰ ਰੋਟੀ ਪੱਕੀ ਜ਼ਰੂਰ ਮਿਲ ਜੂ ਘਰੋਂ।
ਬਿਲਕੁਲ।
ਤੁਸੀਂ ਆਪਦੇ ਕੰਮ ਪਿੱਛੇ ਦੌੜੀ ਚੱਲੋ, ਤੁਹਾਨੂੰ ਘਰ ਦੇ ਮਗਰਲੇ, ਤੁਹਾਨੂੰ ਘਰ ਦੇ ਸਾਂਭੀ ਜਾਣਗੇ।
ਠੀਕ ਹੈ।
ਇੱਥੇ ਇੰਨਾ ਕੁ ਸੌਖਾ ਹੋ ਜਾਂਦਾ।
ਤੇ ਬਾਈ ਘਰ ਦੇ ਘਰੋਂ ਸਪੋਰਟ ਵਗੈਰਾ ਕਿਵੇਂ ਆਪਾਂ ਨੂੰ ਇਹਦੇ ਕੰਮ ਨੂੰ ਲੈ ਕੇ?
ਘਰੋਂ ਬਈ ਮੰਨ ਲਓ ਵੀ ਪਹਿਲਾਂ ਸਪੋਰਟ ਦਾ ਮੰਨ ਲਓ ਤੁਹਾਨੂੰ ਪਤਾ ਵੀ ਘਰੇ ਆਪਾਂ ਨੂੰ ਰੱਖਣ ਨਹੀਂ ਦਿੰਦੇ ਹੁੰਦੇ।
ਠੀਕ ਹੈ।
ਜੇ ਆਪਾਂ ਆਪਣੇ ਜ਼ਿਮੀਂਦਾਰਾਂ ਦੇ ਘਰਾਂ 'ਚ
ਆਪਾਂ ਵਧੀਆ ਐਜੂਕੇਟ ਵੀ, ਤੁਸੀਂ ਵਧੀਆ ਪੜ੍ਹੇ ਲਿਖੇ ਹੋ ਜਾਂਦਾ ਹਨਾ, ਮਾਂ ਪਿਓ ਨੂੰ ਵੀ ਸਾਡੇ ਬੱਚੇ ਕੀ ਕਰਦੇ ਫਿਰਦੇ ਨੇ।
ਵੀ ਯਾਰ ਪੜ੍ਹੇ ਲਿਖੇ ਨੇ ਇਹ, ਵੀ ਯਾਰ ਇਹਨਾਂ ਨੂੰ ਕੋਈ ਜੋਬ ਜੂਬ ਮਿਲ ਜਾਣੀ ਚਾਹੀਦੀ, ਬਥੇਰੇ ਧੱਕੇ ਧੁੱਕੇ ਖਾ ਲਏ ਵੀ ਚੱਲ ਉਹਦੇ ਵਿੱਚ ਤਾਂ ਹਰੇਕ ਬੰਦਾ ਘਰੋਂ ਕਹਿੰਦੀ ਆ ਵੀ ਨਹੀਂ। ਬਾਕੀ ਆਪਾਂ ਹਰੇਕ ਬੰਦਾ ਆਪਦੀ ਸ਼ਾਨ ਸਮਝਦਾ ਯਾਰ।
ਠੀਕ ਹੈ।
ਵੀ ਅਸੀਂ ਯਾਰ ਚੰਗੇ ਘੋੜਿਆਂ ਘਾੜਿਆਂ ਵਾਲੇ ਤਾਂ ਵੱਜੀਏ, ਬੱਕਰੀਆਂ ਬੁੱਕਰੀਆਂ ਵਾਲੇ ਨਾ ਵੱਜੀਏ ਯਾਰ।
ਠੀਕ ਹੈ।
ਇਹਨੂੰ ਆਪਾਂ ਥੋੜ੍ਹੀ ਜਿਹੀ ਹੀਣਤਾ ਸਮਝਦੇ ਹਾਂ।
ਬਿਲਕੁਲ।
ਪਰ ਬਾਈ ਕੰਮ ਕੋਈ ਹੀਣਤਾ ਵਾਲਾ ਨਹੀਂ ਹਾਂ, ਕੰਮ ਕੋਈ ਹੀਣਤਾ ਵਾਲਾ ਨਹੀਂ ਹੁੰਦਾ।
ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ।
ਜਿਹੜਾ ਜਿੱਥੇ ਤੁਹਾਡੀ ਰੁਚੀ ਲੱਗਦੀ ਉੱਥੇ ਕਰ ਲਓ ਯਾਰ, ਵੱਡੇ ਛੋਟੇ ਦਾ ਕੀ ਦੇਖਣਾ।
ਤੁਸੀਂ ਬਈ ਇਹ ਹੁਣ ਕੰਮ ਨੂੰ ਸੰਤੁਸ਼ਟ ਹੋ ਵਧੀਆ?
ਵਧੀਆ ਸੰਤੁਸ਼ਟ ਆ ਬਾਈ, ਟਾਈਮ ਲੰਘਦਾ।
ਜਿਵੇਂ ਤੁਸੀਂ ਕਾਲਜ ਜਾਂਦੇ ਸੀ, ਹੁਣ ਤੁਸੀਂ ਕਾਲਜ ਵੀ ਰਿਜ਼ਾਈਨ ਕਰਤਾ, ਵੀ ਇੱਧਰ ਤੁਹਾਨੂੰ ਵਧੀਆ ਬੈਸਟ ਲੱਗਿਆ?
ਹਾਂ, ਇੱਧਰ ਬੈਸਟ, ਕਾਲਜ ਆਪਦੇ ਟਾਈਮ ਉਦੋਂ ਬੈਸਟ ਸੀ, ਇਹ ਕੰਮ ਹੁਣ ਆਪਦੇ ਟਾਈਮ ਤੇ ਬੈਸਟ
ਵੀ ਆਪਦਾ ਬਿਜ਼ਨਸ ਵਿੱਚ। ਤੁਹਾਡੇ ਬਾਈ ਇਹਦੇ ਕੀ ਡਰੀਮ ਨੇ ਅੱਗੇ, ਮਤਲਬ ਕਿ ਇਹਨੂੰ ਤੁਸੀਂ ਜਿਵੇਂ ਨਸਲ ਤੁਸੀਂ ਕਹਿੰਦੇ ਸੀ ਕੰਮ ਕਰ ਰਹੇ ਹੋ ਹਨਾ, ਵੀ ਹੁਣ ਦੁੱਧ ਵਾਲਾ ਤੇ ਅਸੀਂ ਕੰਮ, ਸੇਲ ਵਾਲਾ ਕੰਮ ਛੱਡਤਾ, ਵੀ ਨਸਲ ਦੇ ਕੰਮ ਕਰ ਰਹੇ ਹੋ।
ਜੀ ਜੀ।
ਤੁਹਾਡੇ ਕੀ ਡਰੀਮ ਨੇ, ਤੁਸੀਂ ਆਪਣਾ ਵੱਡਾ ਫਾਰਮ ਕਰਨਾ ਜਾਂ ਕਿਸ ਤਰ੍ਹਾਂ ਹਨਾ?
ਹਾਂ ਬਾਈ, ਡ੍ਰੀਮ ਤਾਂ ਹਰੇਕ ਬੰਦੇ ਦੀ ਹੁੰਦੀ ਹੈ ਜਦੋਂ ਕੋਈ ਵੀ ਕੰਮ ਕਰਦਾ ਗਾ।
ਠੀਕ ਹੈ।
ਸਾਨੂੰ ਵੀ ਆਇਆ ਵੀ ਸਾਡੇ ਕੋਲੇ ਜਿਹੜੀ ਚੰਗੀ ਬਰੀਡ ਆ, ਉਹਦੀਆਂ ਚੰਗੀਆਂ ਚੰਗੀਆਂ ਪੱਠਾਂ ਤਿਆਰ ਹੋਣਗੀਆਂ, ਚੰਗੇ ਉਹਦੇ ਬੱਚੇ ਤਿਆਰ ਹੋਣਗੇ, ਅੱਗੇ ਗਾਹਾਂ ਸੇਲ ਹੋਣਗੇ, ਬਸ ਉਹਦਾ ਵਧੀਆ ਡ੍ਰੀਮ। ਡ੍ਰੀਮ ਤਾਂ ਅੱਗੇ ਜੇ ਸੋਚ ਕੇ ਚੱਲੋਗੇ ਤੁਸੀਂ ਮਿਲ ਤਾਂ ਜਾਂਦਾ ਗਾ, ਪਰ ਤੁਸੀਂ ਸੋਚਿਆ ਜੇ ਐਡਾ ਹੋਵੇ ਤਾਂ ਵੀ ਨਾ ਪਹੁੰਚੇ, ਫਿਰ ਵੀ ਤੁਹਾਨੂੰ ਦੁੱਖ ਲੱਗੂ ਕਿਤੇ ਨਾ ਕਿਤੇ।
ਠੀਕ ਹੈ।
ਬਸ ਓਨਾ ਕੁ ਚੱਲੋ, ਇਹ ਆਪੇ ਲਈ ਜਾਣਗੀਆਂ ਤੁਹਾਨੂੰ। ਤੁਸੀਂ ਇਹਨਾਂ ਨੂੰ ਲਿਆਉਣ ਵਾਲੇ ਬਣੋ, ਤੁਹਾਨੂੰ ਲੈ ਤਾਂ ਇਹ ਆਪੇ ਜਾਣਗੀਆਂ। ਤੁਸੀਂ ਸਾਹਮਣੇ ਤੇ ਇਹਨਾਂ ਨੂੰ ਖੁਰਾਕ ਪਾਉਣ ਵਾਲੇ ਬਣੋ, ਇਹ ਲੈ ਤਾਂ ਤੁਹਾਨੂੰ ਜਿੱਥੇ ਤੁਸੀਂ ਜਾਣਾ ਆਪੇ ਚਲੇ ਜਾਣਗੇ।
ਠੀਕ ਹੈ।
ਹਾਂ।
ਤੇ ਬਾਈ ਮੰਨ ਲਓ ਕਿਸੇ ਨੇ ਕੰਮ ਕਰਨਾ, ਆਪਾਂ ਕਹਿੰਦੇ ਯਾਰ ਇੰਨੇ ਲੱਖ ਰੁਪਏ ਲਾ ਕੇ ਕੰਮ ਸਟਾਰਟ ਕਰੋ। ਜਿਵੇਂ ਤੁਸੀਂ ਕਹਿੰਦੇ ਤੁਸੀਂ ਤਿੰਨ ਬੱਕਰੀਆਂ ਤੋਂ ਕੰਮ ਸਟਾਰਟ ਕੀਤਾ, ਅੱਜ 4 ਸਾਲ ਹੋਏ ਤੁਹਾਨੂੰ, ਹਜੇ 4 ਸਾਲ ਪ੍ਰੋਪਰ ਹੋਏ ਨਹੀਂ।
ਹਾਂਜੀ ਹਾਂਜੀ।
ਵੀ ਤੁਸੀਂ ਅੱਜ ਵੀ ਵਧੀਆ ਮਤਲਬ ਕਿ ਤੁਹਾਡੇ ਕੋਲੇ 16 17 ਨਗ ਹੋ ਗਏ।
ਹਾਂਜੀ ਹਾਂਜੀ।
ਵੀ ਆਪਾਂ ਕਹਿੰਦੇ ਯਾਰ ਲਾਓ 5 ਲੱਖ ਰੁਪਏ ਲਾਓ, ਇੰਨੀਆਂ ਬੱਕਰੀਆਂ ਲਿਆਓ, ਫੇਰ ਇਨਕਮ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਬਾਈ, ਉਹਦੇ ਵਿੱਚ ਵੀ ਬਹੁਤ ਸਾਰੀਆਂ ਗੱਲਾਂ ਆ ਜਾਂਦੀਆਂ ਨੇ, ਉਹ 'ਚ ਤਜਰਬੇ ਦੀ ਘਾਟ ਆ ਜਾਂਦੀ ਆ।
ਠੀਕ ਹੈ ਜੀ।
ਪੈਸਾ ਤਾਂ ਹਰ ਇੱਕ ਬੰਦਾ ਲਾ ਸਕਦਾ, ਪਰ ਤਜਰਬਾ ਨਹੀਂ ਬੰਦਾ ਪੈਸੇ ਨਾਲ ਖਰੀਦ ਸਕਦਾ ਹੈਗਾ।
ਠੀਕ ਹੈ ਜੀ।
ਤਜਰਬਾ ਤਾਂ ਤੁਹਾਨੂੰ ਤਜਰਬੇ 'ਚ ਹੀ ਮਿਲਣਾ। ਉਹਦੇ ਵਿੱਚ ਜੇ ਬੰਦਾ ਅੱਜ 5 ਲੱਖ ਬੱਕਰੀਆਂ ਲਾ ਕੇ, 5 ਲੱਖ 20-25 ਬੱਕਰੀਆਂ ਲਿਆ ਕੇ ਇਕੱਠੀਆਂ ਰੱਖ ਲੇ, ਤਾਂ ਉਹ ਅੱਗੇ ਨਹੀਂ ਵਧੂਗਾ, ਕਿਉਂਕਿ ਉਹਨੂੰ ਐਕਸਪੀਰੀਅੰਸ ਹੀ ਨਹੀਂ ਹੋਣਾ, ਤਜਰਬੇ ਨਹੀਂ ਹੋਣਾ ਇਹਦੇ, ਇਹਨੂੰ ਮੇਨਟੇਨ ਹੀ ਨਹੀਂ ਕਰਨਾ ਆਉਂਦਾ ਬਾਹਲੇ ਬਾਹਲੇ ਬੰਦਿਆਂ ਨੂੰ ਤਾਂ।
ਠੀਕ ਹੈ ਜੀ।
ਮੰਨ ਲਓ ਵੀ ਬੱਕਰੀ ਨੂੰ ਬਾਈ ਇੰਨੀ ਕੁ ਗੌਰ ਰੱਖਣੀ ਪੈਂਦੀ ਆ, ਬੱਕਰੀ ਆਪਦੇ ਤੋਂ ਬੰਦੇ ਨੂੰ ਹੱਲਣ ਨਹੀਂ ਦਿੰਦੀ ਹੈਗੀ।
ਠੀਕ ਹੈ।
ਬੱਕਰੀ ਨੂੰ ਸਵਾਉਣਾ ਵੀ ਬੱਚੇ ਵਾਂਗੂ ਪੈਂਦਾ, ਆਥਣੇ ਦੇਖਣਾ ਪੈਂਦਾ ਵੀ ਸੌਂ ਗਈ, ਤੇ ਸਵੇਰੇ ਉੱਠਣ ਵੇਲੇ ਵੀ ਦੇਖਣਾ ਪੈਂਦਾ ਵੀ ਉੱਠ ਖੜੀ।
ਠੀਕ ਹੈ।
ਚੰਗੀ ਉੱਠੀ ਤਾਂ ਸਵਸਥ ਆ, ਜੇ ਨਾ ਸਵਸਥ ਉੱਠੀ ਤਾਂ ਉਹ ਬਿਮਾਰ ਆ।
ਬਿਮਾਰ ਹੈ।
ਥੋੜ੍ਹੀ ਨਿਗਰਾਨੀ ਬਹੁਤ ਜ਼ਿਆਦਾ ਰੱਖਣੀ ਪੈਂਦੀ ਆ। ਵੀ ਬਾਕੀ ਯਾਰ ਜਿਵੇਂ ਆਪਾਂ 5 ਲੱਖ 'ਚ ਗੱਲ ਕਰੀਏ ਵੀ ਨਹੀਂ, ਘੱਟ ਤਜਰਬੇ ਅਨੁਸਾਰ ਚੱਲ ਪਓ ਯਾਰ, ਉਹ ਵਧੀਆ ਗਾ।
ਠੀਕ ਹੈ।
ਦੋ ਕੁ ਬੱਕਰੀਆਂ ਲਿਆਓ, ਮੈਂ ਤਾਂ ਤਿੰਨ ਕਹਿ ਦੇਣਾ ਵੀ ਚੱਲ ਜਿੰਨੀ ਵੀ ਅਗਲੇ ਦੀ ਇੱਛਾ ਲਿਆ ਸਕਦਾ, ਜਿੰਨਾ ਅਗਲਾ ਕੰਮ ਕਰ ਸਕਦਾ ਗਾ, ਉਹ 'ਚ ਲਿਆ ਸਕਦਾ ਬਾਈ, ਉਹ 'ਚ ਕੋਈ ਗੱਲ ਨਹੀਂ।
ਤੇ ਬਾਈ ਤੁਸੀਂ ਹੁਣ ਕੀ ਕਹਿਣਾ ਚਾਹੋਗੇ ਜੇ ਮੰਨ ਲਓ ਕਿਸੇ ਨੇ ਕੰਮ ਕਰਨਾ ਵੀ ਜਿਵੇਂ ਆਪਾਂ ਕਹਿੰਦੇ ਯਾਰ ਬੰਦਾ ਸੰਗ ਲੱਗਦੀ ਹੈ ਉਹਦੇ ਬਾਰੇ, ਕੋਈ ਵੀ ਬੰਦਾ ਕੋਈ ਵੀ ਕੰਮ ਕਰਦਾ, ਇਹ ਨਹੀਂ ਵੀ ਆਪਾਂ ਇਹੀ ਪਲੇਟਫਾਰਮ ਦੇ ਵਿੱਚ ਆਉਣਾ ਬੱਕਰੀ ਜਾਂ ਕੋਈ ਬੰਦਾ ਹੋਰ ਕੰਮ ਕਰਦਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਲੋਕਾਂ ਦੀ ਸੋਚ ਮੁਤਾਬਕ?
ਲੋਕਾਂ ਦੀ ਸੋਚ ਮੁਤਾਬਕ ਤਾਂ ਚਲੋ ਬਾਈ ਕੀ ਕਹਿਣਾ ਗਾ, ਮੈਂ ਆਪਦੀ ਸੋਚ ਮੁਤਾਬਕ ਕਹਿਣਾ ਵੀ ਕਿਸੇ ਤੋਂ ਨਾ ਸੰਗੋ, ਤੁਸੀਂ ਆਪਦਾ ਕੰਮ ਕਰੋ, ਕਿਉਂਕਿ ਰੋਟੀ ਤੁਸੀਂ ਖਾਣੀ ਆ, ਨਾ ਕਿ ਤੁਹਾਨੂੰ ਕਿਸੇ ਨੇ ਹੋਰ ਦੇਣ ਆਉਣਾ ਗਾ।
ਠੀਕ ਹੈ।
ਜੇ ਆਉਣ ਵਾਲਾ ਸਮਾਂ ਇੰਨਾ ਕੁ ਖਤਰਨਾਕ ਆ ਰਿਹਾ ਹੈਗਾ ਵੀ ਜਿਹਦੇ ਵਿੱਚ ਸਾਥੋਂ ਖੇਤੀ ਵੀ ਚਲੀ ਜਾਣੀ ਆ ਸਾਥੋਂ ਸਾਡੇ ਵਪਾਰਕ ਧੰਦੇ ਹੋਰ ਵੀ ਚਲੇ ਜਾਣੇ ਆ, ਤਾਂ ਤੁਹਾਡੇ ਕੋਲੇ ਕੋਈ ਨਾ ਕੋਈ ਪਲੇਟਫਾਰਮ ਹੋਵੇ ਜਿਹੜਾ ਤੁਹਾਡੀ ਬਾਂਹ ਫੜ ਕੇ ਰੱਖੇ।
ਜੀ, ਠੀਕ ਹੈ।
ਫਿਰ ਤੁਹਾਨੂੰ ਤੰਗੀ ਪਰੇਸ਼ਾਨੀ ਨਹੀਂ ਆਉਣੀ। ਜੇ ਤੁਸੀਂ ਸੰਗ ਸੰਗ 'ਚ ਬੈਠੇ ਰਹੇ, ਉਹੀ ਗੱਲ ਜਿਹੜੀ ਆਪਾਂ ਪਹਿਲਾਂ ਕਰਕੇ ਹਟੇ ਵੀ ਜੇ ਆਪਾਂ ਸੰਗ 'ਚ ਬੈਠੇ ਰਹੇ, ਲੋਕਾਂ ਨੂੰ ਆਪਾਂ ਨੂੰ ਆਪਣੇ ਬਾਰੇ ਪਤਾ ਵੀ ਨਾ ਹੋਵੇ, ਆਪਾਂ ਆਪਣਾ ਟਾਈਮ ਲੰਘਾ ਲਈਏ, ਉਦੋਂ ਬਾਅਦ ਫਿਰ ਵੇਲਾ ਹੱਥ ਨਹੀਂ ਆਉਂਦਾ।
ਬਿਲਕੁਲ ਬਾਈ, ਲੋਕ ਮੰਨ ਲਓ ਹੁਣ ਆਪਾਂ ਕੰਮ ਕਰਦੇ, ਤੁਸੀਂ ਤੇ ਆਉਣੇ ਹੋਣਾ, ਤੁਹਾਡਾ ਧਿਆਨ ਇਹਦੇ ਉੱਤੇ ਆ।
ਹਾਂਜੀ।
ਨਸ਼ੇ ਤਾਂ ਨਹੀਂ ਕਰਦੇ, ਵਿਹਲੇ ਤਾਂ ਨਹੀਂ ਫਿਰਦੇ ਕਿਸੇ ਮਗਰ ਮੰਡੀਰ, ਆਪਾਂ ਕਹਿੰਦਾ ਇੱਧਰ ਆ ਜਾ, ਇੱਧਰ ਆ ਜਾ।
ਘਰੋਂ ਹੀ ਨਹੀਂ ਆਇਆ ਫੋਨ ਆਉਂਦਾ ਵੀ ਤੁਸੀਂ ਕਿੱਥੇ ਹੋ, ਉਹਨਾਂ ਨੂੰ ਪਤਾ ਵੀ ਆਪਦੇ ਕੰਮ ਤੇ ਨੇ।
ਕੰਮ ਤੇ ਨੇ, ਆਪਣਾ ਕੰਮ।
ਮੈਂ ਤਾਂ ਇਹਨੂੰ ਹੱਸਦਾ ਹੁੰਦਾ, ਮੈਂ ਕਿਹਾ ਯਾਰ ਤੇ ਜਿਵੇਂ ਤੈਨੂੰ ਬਾਹਰੋਂ ਆੜੀ ਮਿੱਤਰ ਦਾ ਤੇਰੇ ਦਾ ਫੋਨ ਆਉਂਦਾ, ਤੇ ਉਹਨਾਂ ਇਹ ਕਿਹਾ ਕਰ ਵੀ ਮੈਂ ਤਾਂ ਜੌਬ ਤੇ ਆ।
ਹਾਂ, ਜੌਬ, ਬਿਲਕੁਲ ਬਾਈ, ਇੱਕ ਆਪਣਾ ਬਿਜ਼ਨਸ ਆ।
ਜੌਬ ਆ ਯਾਰ। ਹਾਂ,
ਆਪਣੇ ਲੋਕਾਂ ਦੇ ਥਾਟ ਹੀ ਮੰਨ ਕੇ ਮਾਈਂਡ ਦਿਮਾਗ ਦੇ ਵਿੱਚ ਆਪਣੇ ਇਦਾਂ ਹੀ ਭਰੇ ਗਏ ਨੇ ਇਹ ਸ਼ਬਦ ਨੇ, ਯਾਰ ਇਹ ਕੰਮ ਆ ਕੋਈ ਇਹ ਲੈ ਕੇ, ਲੋਕਾਂ ਦੀ ਸੋਚ ਹੀ ਆਪਣੀ ਤੱਕੜੀ ਅੱਜ ਵੀ।
ਉਹ ਯਾਰ ਲੋਕ ਵਿਹਲੇ ਬੈਠੇ ਸੋਚਦਾ, ਬਾਕੀ ਯਾਰ ਜਿਹਦੀ ਲੋਕ ਸੋਚ ਕਰਦੇ ਹੁਣ ਉਹਨੂੰ ਬਾਹਲੀ ਸੋਚ ਕਰਨੀ ਨਹੀਂ ਚਾਹੀਦੀ। ਜੇ ਤੁਹਾਡੀ ਲੋਕ ਸੋਚ ਕਰੀ ਜਾਂਦੇ ਨੇ, ਤੁਸੀਂ ਆਪਦੇ ਨਜ਼ਾਰੇ ਲਓ, ਸੋਚ ਤਾਂ ਤੁਹਾਡੀ ਲੋਕ ਕਰੀ ਜਾਂਦੇ।
ਕਰੀ ਜਾਂਦੇ, ਬਿਲਕੁਲ।
ਉਹਦੇ ਵਿੱਚ ਤਾਂ ਤੁਹਾਨੂੰ ਸਵਾਦ ਲੈਣਾ ਚਾਹੀਦਾ ਸਮਾਂ ਦੀ।
ਬਿਲਕੁਲ ਬਿਲਕੁਲ। ਹੁਣ ਬਾਈ ਪੂਰਾ ਆਨੰਦ?
ਹਾਂ, ਹੁਣ ਆਨੰਦ ਆ ਬਾਈ।
ਠੀਕ ਹੈ।
ਆਨੰਦ ਮੀਨਸ ਬਸ ਟਾਈਮ ਆਪਣਾ ਵਧੀਆ ਐਕਸਪੈਂਡ ਹੋਣਾ, ਸਵੇਰੇ ਸ਼ਾਮ ਨੂੰ ਖਾ ਕੇ ਰੋਟੀਆਂ ਪੈ ਜਾਣਾ, ਸਵੇਰੇ ਆਪਦਾ ਕੰਮ ਧੰਦੇ ਫੇਰ ਲੱਗ ਜਾਣਾ, ਬਸ ਐਂ ਵੀ ਵਿਹਲਿਆਂ ਨਾਲੋਂ ਬਚੇ।
ਠੀਕ ਹੈ।
ਹਾਂ।
ਨਾਲੇ ਚਲੋ ਮੁੰਡਾ ਕੰਮ ਲੱਗਿਆ ਵਧੀਆ।
ਹਾਂ ਜੀ ਹਾਂ, ਇਹ ਨਵਾਂ ਮੁੰਡਾ ਆੜੀ ਆਪਣਾ ਭਰਾ ਹੈਗਾ ਆਪਣਾ, ਇਹਨੇ ਇਹਦਾ ਕੰਮ ਇਹਨੇ ਵਧੀਆ ਬਾਈ, ਫਿਰ ਇਹਦਾ ਕਰਨਾ ਹੀ ਪੈਣਾ ਯਾਰ।
ਵਧੀਆ ਬਾਈ, ਬਿਲਕੁਲ।
ਜੇ ਆਪਾਂ ਕੁਝ ਕਰਾਂਗੇ ਨਹੀਂ ਫਿਰ ਤਾਂ
ਬਾਈ ਆਪਾਂ ਮੰਨ ਲਓ ਵਾਹਨ ਠੇਕੇ ਦੇ ਲਗਭਗ 80,000 ਦਾ ਰੇਟ ਸਾਰੇ ਕੀਤੀ ਆ।
ਸਹੀ ਗੱਲ ਆ।
80 ਤੋਂ ਪਲੱਸ ਹੀ ਆ।
ਹਾਂ।
ਉਹਦੇ ਵਿੱਚ ਆਪਾਂ ਨੂੰ ਪਤਾ ਹੀ ਆ ਬਚਣਾ ਕੀ ਆ ਸਾਲ ਦਾ ਮਸਾਂ 10-15 ਹਜ਼ਾਰ, ਉਹ ਵੀ ਕੁਦਰਤ ਤੇ ਡਿਪੈਂਡ ਆ।
ਹਾਂ, ਸਹੀ ਗੱਲ।
ਜਿਵੇਂ ਹੁਣ ਹੜ੍ਹ ਆਈ ਜਾਂਦੇ ਨੇ ਹਨਾ, ਉਹਦੇ ਨਾਲ ਤੇ ਇਹ ਕੰਮ ਤਾਂ ਬਹੁਤ ਲਾਹੇਵੰਦ ਆ ਬਾਈ।
ਲਾਹੇਵੰਦ ਆ। ਬਾਕੀ ਇਹ ਕੰਮ 'ਚ ਤਾਂ ਹਰੇਕ 'ਚ ਹੀ ਰਿਸਕ ਹੈਗਾ। ਤੁਹਾਡਾ ਕੰਮ, ਤੁਹਾਡੀ ਕਿਰਤ, ਤੁਹਾਡਾ ਉਹਨੂੰ ਸਾਂਭਣਾ ਸੰਭਾਲਣਾ, ਉਹ ਤੁਹਾਡਾ ਲਾਹੇਵੰਦ ਹੀ ਆ।
ਠੀਕ ਹੈ।
ਜਿੰਨੀ ਤੁਸੀਂ ਸਾਂਭ ਸੰਭਾਲ ਕਰ ਲਓਗੇ, ਉਨੀ ਉਹਦੇ ਵਿੱਚੋਂ ਲਾਹੇਵੰਦੀ ਆ।
ਜੀ ਬਿਲਕੁਲ।
ਇਹਨੂੰ ਲਿਆਓ ਚਾਹੇ ਲੱਖ ਦੀ ਲਿਆਓ, ਇਹਨੂੰ ਕੱਖ ਨਾ ਪਾਓ, ਤੜਕੇ ਤੁਹਾਨੂੰ 20,000 ਵੀ ਨਹੀਂ ਦਿੰਦੀ ਹੈਗੀ।
ਦਿੰਦੀ।
ਇਹਦੇ ਤੇ ਤੁਸੀਂ ਕੰਮ ਕਰਕੇ ਇਹ ਲੱਖ ਦੀ ਲਿਆਂਦੀ ਹੋਈ, ਤੁਹਾਡੀ 2 ਲੱਖ ਵੀ ਦੇ ਦੂਗੀ।
ਤੁਹਾਨੂੰ ਬਾਈ ਫਿਰ ਰਾਤ ਨੂੰ ਵੀ ਹੁੰਦਾ ਉਹੀ, ਮਤਲਬ ਕਿ ਜਿਵੇਂ ਕਹਿੰਦੇ ਸੁਪਨੇ ਆਉਂਦੇ ਹੋਣਗੇ ਇਹਦੇ ਬਾਰੇ ਹਨਾ?
ਹਾਂ ਬਾਈ, ਡਾਇਗਰਾਮ ਤਾਂ ਤੁਹਾਨੂੰ ਪਤਾ ਹੀ ਆ ਵੀ ਜਦੋਂ ਕੋਈ ਵੀ ਕੰਮ ਖੜਾ ਕਰਨਾ ਹੋਵੇ, ਉਹਦੀਆਂ ਚੱਲੀ ਜਾਂਦੀਆਂ ਰਹਿੰਦੀਆਂ ਨੇ ਦਿਮਾਗ ਦੇ ਵਿੱਚ।
ਠੀਕ ਹੈ।
ਵੀ ਕਿੱਥੋਂ ਕਿਵੇਂ ਕਰਨਾ, ਕਿੱਥੋਂ ਕਿਵੇਂ ਕਰਨਾ। ਜੇ ਉਹੀ ਨਾ ਹੋਣ ਫਿਰ ਤਾਂ ਆਪਣਾ ਅੱਗੇ ਵਧੇ ਹੈ ਨਹੀਂ, ਆਪਣਾ ਵਾਧਾ ਹੋ ਨਹੀਂ ਸਕਦਾ ਹੈਗਾ।
ਬਿਲਕੁਲ ਬਿਲਕੁਲ।
ਉਹ ਡਾਇਗਰਾਮਾਂ ਜ਼ਰੂਰ ਦਿਮਾਗ ਦੇ ਵਿੱਚ ਚੱਲਦੀਆਂ ਰਹਿੰਦੀਆਂ ਨੇ ਵੀ ਭਵਿੱਖ ਦੇ ਵਿੱਚ ਕੀ ਕਰ ਰਹੇ ਹਾਂ।
ਜੀ ਜੀ ਜੀ। ਚਲੋ ਬਾਈ, ਬਹੁਤ ਵਧੀਆ।
ਠੀਕ ਹੈ ਬਾਈ।
ਤੁਸੀਂ ਤਰੱਕੀ ਕਰੋ ਹਨਾ, ਆਪਾਂ ਤਾਂ ਇਹੀ ਕਰਾਂਗੇ। ਇਹ ਇੱਕ ਬਿਜ਼ਨਸ ਆ ਗਿਆ ਆਪਣਾ।
ਜੀ ਬਾਈ, ਨਹੀਂ ਜੇ ਬਿਜ਼ਨਸ ਵੀ ਨਾ ਸਮਝੀਏ ਸਤਨਾਮ, ਤੁਹਾਡਾ ਸਹਾਇਕ ਧੰਦਾ ਸਮਝ ਕੇ ਚੱਲੋ ਪਹਿਲਾਂ ਕਿਉਂਕਿ ਹਰ ਇੱਕ ਚੀਜ਼ ਬਿਜ਼ਨਸ ਨਹੀਂ ਹੁੰਦੀ।
ਸਹਾਇਕ ਧੰਦਾ, ਬਿਲਕੁਲ।
ਪਹਿਲਾਂ ਸਹਾਇਕ ਧੰਦਾ ਬਣਾ ਲਓ, ਅੱਗੇ ਤੁਸੀਂ ਪਰਮਾਤਮਾ ਕਿਰਪਾ ਕਰੇ ਤੁਸੀਂ ਬਿਜ਼ਨਸ 'ਚ ਵੀ ਜਾ ਸਕਦੇ ਹੋ।
ਹੌਲੀ ਹੌਲੀ
ਉਹ ਵੀ ਕੋਈ ਬਾਹਲੀ ਦੂਰ ਨਹੀਂ ਹੈਗਾ ਇਹਦੇ ਵਿੱਚ।
ਬਿਲਕੁਲ ਬਿਲਕੁਲ।
ਜੇ ਕਿਸੇ ਨੇ ਕਰਨਾ ਹੋਵੇ।
ਜੀ ਚਲੋ ਠੀਕ ਆ ਬਾਈ ਜੌਨ ਸਿੰਘ, ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ, thank you ਵੀਰੇ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ ਜੀ।